america ਦੇ ਨਵੇਂ ਚੁਣੇ ਗਏ ਰਾਸ਼ਟਰਪਤੀ ਡੋਨਾਲਡ ਟਰੰਪ, ਉਹਨਾਂ ਦੇ ਉੱਪਰ ਇੱਕ ਕੇਸ ਚੱਲ ਰਿਹਾ ਜਿਹਦੇ ਬਾਰੇ ਕਿ ਅਕਸਰ ਆਪਾਂ ਜਿਹੜੀ ਆ ਜਾਣਕਾਰੀ ਦਰਸ਼ਕਾਂ ਨਾਲ ਸਾਂਝੀ ਕਰਦੇ ਰਹਿੰਦੇ ਆ, ਤੇ ਉਸ ਕੇਸ ਦੇ ਵਿੱਚ ਹੁਣ ਅਗਲੀ ਕਾਰਵਾਈ ਕੀ ਹੋਈ ਆ, ਕੋਈ ਨਵਾਂ ਫੈਸਲਾ ਆਇਆ, ਕਿੱਥੇ ਤੱਕ ਉਹ ਕੇਸ ਪਹੁੰਚਿਆ, ਉਹ ਜ਼ਰੂਰ ਮੈਂ ਤੁਹਾਡੇ ਕੋਲੋਂ ਜਾਣਨਾ ਚਾਹੂੰਗੀ ਜੀ।
america ਦੇ ਚੁਣੇ ਗਏ ਨਵੇਂ ਰਾਸ਼ਟਰਪਤੀ ਡੋਨਾਲਡ ਟਰੰਪ, ਜਿਨ੍ਹਾਂ ਨੇ ਕਿ ਵੀਹ ਜਨਵਰੀ ਨੂੰ ਅਹੁਦਾ ਸੰਭਾਲਣਾ ਜੀ, ਉਹਨਾਂ ਦੇ ਖਿਲਾਫ ਇੱਕ ਕੇਸ ਦੀ ਕਨਵਿਕਸ਼ਨ ਹੋਈ ਆ ਜੀ। ਲਗਭਗ ਚੌਂਤੀ ਕਾਊਂਟ ਦੇ ਜਿਹੜੇ ਕੇਸ ਦੋਸ਼ ਆ ਉਹਨਾਂ ਦੇ ਉੱਪਰ ਲੱਗ ਚੁੱਕੇ ਸੀ, ਜਿਹੜੇ ਕਿ ਹੁਣ ਸਾਬਤ ਹੋ ਚੁੱਕੇ ਆ ਪਹਿਲਾਂ ਅਦਾਲਤ ਵਿੱਚ। ਸਿਰਫ ਅਦਾਲਤ ਵੱਲੋਂ ਸਜ਼ਾ ਸੁਣਾਈ ਜਾਣੀ ਬਾਕੀ ਸੀ ਜੀ। ਲੇਕਿਨ ਨਵੰਬਰ ਦੇ ਵਿੱਚ ਇਲੈਕਸ਼ਨਾਂ ਜਾਣ ਤੋਂ ਪਹਿਲਾਂ ਅਦਾਲਤ ਨੇ ਇਸ ਕੇਸ ਦੇ ਉੱਪਰ ਸਜ਼ਾ ਸੁਣਾਉਣ ਦੇ ਉੱਪਰ ਰੋਕ ਲਗਾ ਦਿੱਤੀ ਸੀ ਉਦੋਂ ਤੱਕ ਜਦੋਂ ਤੱਕ ਇਲੈਕਸ਼ਨਾਂ ਨਹੀਂ ਹੁੰਦੀਆਂ। ਹੁਣ ਜਦੋਂ ਇਲੈਕਸ਼ਨਾਂ ਹੋ ਗਈਆਂ ਨੇ ਤੇ ਡੋਨਾਲਡ ਟਰੰਪ ਨਹੀਂ ਰਾਸ਼ਟਰਪਤੀ ਬਣ ਚੁੱਕੇ ਆ, ਤਾਂ ਬਿਲਕੁਲ ਦਸ ਦਿਨ ਤੱਕ ਉਹਨਾਂ ਨੇ ਆਪਣਾ ਅਹੁਦਾ ਸੰਭਾਲਣਾ ਸੀ। ਤਾਂ ਅੱਜ ਅਦਾਲਤ ਦੀ ਸੁਣਵਾਈ ਦਰਮਿਆਨ ਇਹ ਗੱਲ ਤੈਅ ਹੋਈ ਆ, ਮਾਨਯੋਗ ਜੱਜ ਨੇ ਇਹ ਗੱਲ ਤੈਅ ਕਰ ਦਿੱਤੀ ਹੈ ਕਿ ਉਹਨਾਂ ਨੂੰ ਦਸ ਜਨਵਰੀ ਨੂੰ ਸਜ਼ਾ ਸੁਣਾਈ ਜਾਊਗੀ। ਹਾਲਾਂਕਿ ਉਹਨਾਂ ਦੇ ਵਕੀਲ ਨੇ, ਡੋਨਾਲਡ ਟਰੰਪ ਉਹਨਾਂ ਦੇ ਵਕੀਲ ਨੇ ਲਗਾਤਾਰ ਬਹਿਸ ਕੀਤੀ ਕਿ ਜਦੋਂ ਡੋਨਾਲਡ ਟਰੰਪ ਹੋਣੀ ਅੱਜ america ਦੇ ਪ੍ਰੈਜ਼ੀਡੈਂਟ ਬਣ ਚੁੱਕੇ ਆ, ਤਾਂ ਉਹਨਾਂ ਨੂੰ ਇਮਿਊਨਿਟੀ ਬੇਸ ਦੇ ਉੱਪਰ ਇਹ ਜਿਹੜਾ ਕੇਸ ਆ ਰੱਦ ਕਰ ਦੇਣਾ ਚਾਹੀਦਾ, ਭਾਵ ਹੈ ਕਿ ਉਹਨਾਂ ਨੂੰ ਇਹ 'ਚੋਂ ਇਮਿਊਨਿਟੀ ਮਿਲਣੀ ਚਾਹੀਦੀ ਆ। ਉਹਨਾਂ ਨੇ ਇਹ ਵੀ ਤਰਕ ਦਿੱਤਾ ਕਿ ਜੇ ਡੋਨਾਲਡ ਟਰੰਪ ਉਹਨਾਂ ਨੂੰ ਸਜ਼ਾ ਸੁਣਾਈ ਜਾਂਦੀ ਆ ਤਾਂ ਇਹਦੇ ਨਾਲ ਜਿਹੜਾ ਉਹਨਾਂ ਦੇ ਕੰਮ ਕਰਨ ਦੀ ਜਿਹੜੀ ਐਬਿਲਿਟੀ ਆ ਉਹ ਪ੍ਰਭਾਵਿਤ ਹੋਊਗੀ। ਦੂਜੇ ਪਾਸੇ ਜਿਹੜੇ ਜੱਜ ਸਾਹਿਬਾਨ ਸੀ, ਉਹਨਾਂ ਦਾ ਇਹ ਕਹਿਣਾ ਸੀ ਕਿ ਜੇ ਉਹਨਾਂ ਦੇ ਖਿਲਾਫ ਜਿਹੜਾ ਕੇਸ ਰੱਦ ਕਰ ਦਿੱਤਾ ਜਾਂਦਾ, ਆਪਾਂ ਉਹਨਾਂ ਨੂੰ ਸਜ਼ਾ ਨਹੀਂ ਸੁਣਾਈ ਜਾਂਦੀ, ਤਾਂ ਇੱਕ ਜਿਹੜੀ america ਦੀ ਨਿਆਂ ਵਿਵਸਥਾ ਉਹਦੇ ਤੋਂ ਲੋਕਾਂ ਦਾ ਭਰੋਸਾ ਉੱਠ ਜਾਊਗਾ ਕਿ ਇੱਕ ਪਾਵਰਫੁਲ ਵਿਅਕਤੀ ਦੇ ਖਿਲਾਫ ਜਿਹੜਾ ਨਿਆਂਪਾਲਿਕਾ ਨੇ ਕੋਈ ਫੈਸਲਾ ਕਨਵਿਕਸ਼ਨ ਹੋਣ ਦੇ ਬਾਵਜੂਦ ਵੀ ਸੁਣਾਇਆ ਨਹੀਂ ਹੈਗਾ। ਇਹ ਹਸ਼ ਮਨੀ ਦਾ ਕੇਸ ਸੀਗਾ ਜੀ। ਹਸ਼ ਮਨੀ ਦਾ ਕੇਸ ਕੀ ਸੀਗਾ ਕਿ ਵੀਹ ਸੌ ਸੋਲਾਂ ਦੇ ਵਿੱਚ ਜਦੋਂ ਪਹਿਲੀ ਵਾਰ ਉਹ ਪ੍ਰੈਜ਼ੀਡੈਂਟ ਬਣੇ ਸੀ, ਉਦੋਂ ਚੋਣ ਕੈਂਪੇਨ ਚੱਲ ਰਹੀ ਸੀ, ਤਾਂ ਉਸ ਚੋਣ ਕੈਂਪੇਨ ਦਰਮਿਆਨ ਇੱਕ ਪੋਰਨ ਐਕਟਰ ਜਿਹੜੀ ਸੀਗੀ ਉਹਦੇ ਵੱਲੋਂ ਸੈਕਸੁਅਲ ਅਸਾਲਟ ਦੇ ਦੋਸ਼ ਜਿਹੜੇ ਸੀ ਇਹਨਾਂ ਦੇ ਉੱਪਰ ਲਗਾਏ ਗਏ ਸੀਗੇ। ਉਹਨੂੰ ਚੁੱਪ ਕਰਾਉਣ ਵਾਸਤੇ ਇੱਕ ਲੱਖ ਤੀਹ ਹਜ਼ਾਰ ਡਾਲਰ ਜਿਹੜਾ ਸੀ ਮਨੀ ਜਿਹੜੀ ਬਲੈਕ ਅੰਡਰ ਦੀ ਟੇਬਲ ਉਹਨਾਂ ਨੂੰ ਦਿੱਤੀ ਗਈ ਸੀ, ਜਿਹੜਾ ਖੁਲਾਸਾ ਬਾਅਦ ਵਿੱਚ ਹੋਇਆ ਸੀ। ਔਰ ਇਹ ਸਾਰੇ ਦੋਸ਼ ਜਿਹੜੇ ਸੀ ਸਾਬਤ ਹੋ ਗਏ ਸੀ।
ਜੀ।
ਚੌਂਤੀ ਤਰ੍ਹਾਂ ਦੇ ਜਿਹੜੇ ਦੋਸ਼ ਆ ਡੋਨਾਲਡ ਟਰੰਪ ਉਹਨਾਂ ਖਿਲਾਫ ਸਾਬਤ ਹੋਏ ਹੋਏ ਆ, ਭਾਵ ਉਹਨਾਂ ਦੀ ਕਨਵਿਕਸ਼ਨ ਹੋਈ ਹੋਈ ਆ, ਉਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ। ਤਾਂ ਹੁਣ ਅਦਾਲਤ ਵੱਲੋਂ ਇਹ ਕਿਹਾ ਗਿਆ ਕਿ ਉਹਨਾਂ ਨੂੰ ਦਸ ਜਨਵਰੀ ਵਿੱਚ ਸਜ਼ਾ ਸੁਣਾਈ ਜਾਊਗੀ। ਹਾਲਾਂਕਿ ਮਾਨਯੋਗ ਜੱਜ ਨੇ ਇਹ ਗੱਲ ਕਹੀ ਹੈਗੀ ਹੈ ਕਿ ਜਿਹੜੇ ਅਮਰੀਕਨ ਰਾਸ਼ਟਰਪਤੀ ਆ ਉਹਨਾਂ ਨੂੰ ਸਜ਼ਾ ਤਾਂ ਹੋਊਗੀ, ਲੇਕਿਨ ਉਹਨਾਂ ਨੂੰ ਕੰਡੀਸ਼ਨਲ ਰਿਲੀਜ਼ ਮਿਲ ਜਾਊਗਾ ਜੀ, ਭਾਵ ਉਹਨਾਂ ਨੂੰ ਜੇਲ੍ਹ ਨਹੀਂ ਜਾਣਾ ਪਊਗਾ ਤੇ ਉਹ ਆਪਣਾ ਅਹੁਦਾ ਸੰਭਾਲ ਸਕਣਗੇ। ਪਰ america ਦੀ ਨਿਆਂਇਕ ਵਿਵਸਥਾ ਤੇ america ਦੀ ਪੋਲੀਟੀਕਲ ਹਿਸਟਰੀ ਵਿੱਚ ਪਹਿਲੀ ਵਾਰ ਹੋਊਗਾ ਕਿ ਡੋਨਾਲਡ ਟਰੰਪ ਪਹਿਲੇ ਰਾਸ਼ਟਰਪਤੀ ਇਹੋ ਜਿਹੇ ਹੋਣਗੇ ਜਿਨ੍ਹਾਂ ਦੀ ਇੱਕ ਸੈਕਸੁਅਲ ਅਸਾਲਟ ਕੇਸ ਦੇ ਵਿੱਚ ਜਿਹੜੀ ਉਹਨਾਂ ਨੇ ਹਸ਼ ਮਨੀ ਦਿੱਤੀ ਸੀ, ਦੋਸ਼ ਵੀ ਲੱਗੇ, ਕਨਵਿਕਸ਼ਨ ਵੀ ਹੋਈ, ਤਾਂ ਬਾਅਦ ਵਿੱਚ ਸਜ਼ਾ ਯਾਫਤਾ ਵੀ ਹੋਏ। ਇੱਕ ਸਜ਼ਾ ਯਾਫਤਾ ਰਾਸ਼ਟਰਪਤੀ ਹੁੰਦਿਆਂ ਹੋਇਆਂ ਉਹ ਵਾਈਟ ਹਾਊਸ ਜਾਣਗੇ ਤੇ ਕਾਂਗਰਸ ਦੇ ਵਿੱਚ ਇੱਕ ਸਜ਼ਾ ਯਾਫਤਾ ਰਾਸ਼ਟਰਪਤੀ ਹੁੰਦਿਆਂ ਹੋਇਆਂ ਇਹ ਲੇਬਲ ਜਿਹੜਾ ਆਪਣੇ ਨਾਲ ਲੈ ਕੇ ਜਾਣਗੇ। ਇਹ ਅਦਾਲਤ ਦਾ ਇੱਕ ਯੂਨੀਕ ਫੈਸਲਾ ਹੋਊਗਾ ਤੇ ਯੂਨੀਕ ਰਾਸ਼ਟਰਪਤੀ ਹੋਣਗੇ। ਇੱਕ ਸਜ਼ਾ ਯਾਫਤਾ ਜਿਹੜੇ ਰਾਸ਼ਟਰਪਤੀ ਆ ਉਹ ਅਹੁਦੇ ਜਾ ਕੇ ਬੈਠਣਗੇ। ਆਪਣੇ ਆਪ ਦੇ ਵਿੱਚ ਇਹ ਕੇਸ ਜਿਹੜਾ ਯੂਨੀਕ ਹੈ ਜੀ ਅਮਰੀਕਨ ਹਿਸਟਰੀ ਦੇ ਵਿੱਚ, ਨਿਆਂਇਕ ਵਿਵਸਥਾ ਦੇ ਵਿੱਚ ਜੀ।